ਬਹੁਤ ਸਾਰੇ ਮਸਲੇ ਸੀ ਸਾਡੇ ਜਿਹੜੇ ਤੇਰਾਂ ਫਰਵਰੀ ਤੋਂ ਲਗਾਤਾਰ ਤੇਰਾਂ ਮਹੀਨਿਆਂ ਤੋਂ ਉੱਪਰ ਜਿਹੜਾ ਸਾਡਾ ਦੋਏ ਖਨੌਰੀ ਤੇ ਸ਼ੰਭੂ ਬਾਰਡਰ ਮੋਰਚੇ ਚੱਲੇ ਆ। ਜਿੰਨੇ ਵਹੀਕਲ ਸਾਡੇ ਗੁੰਮ ਹੋਏ ਆ, ਸਮਾਨ ਕਿੰਨੇ ਦਾ ਫੁੱਟ ਗਿਆ, ਸਾਡੇ ਕਿੰਨੇ ਕੁ ਜਿਹੜੇ ਘਰ ਹੈ ਉਹ ਢਾਹੇ ਗਏ ਆ, ਉਹਨਾਂ ਦੀ ਕੀਮਤ ਕੀ ਹੈ, ਉਹ 'ਤੇ ਕਾਫੀ ਵਿਚਾਰ ਚਰਚਾ ਹੋਈ ਹੈ, ਜਿਹਦੇ ਉੱਤੇ ਅਸੀਂ ਛੇ ਮੈਂਬਰੀ ਕਮੇਟੀ ਇੱਕ ਬਣਾਈ ਹੈ, ਜਿਹੜੀ ਇਹ ਸਾਰੇ ਹਿਸਾਬ ਕਿਤਾਬ ਦਾ ਨਸ਼ਾ ਜਿਹੜਾ ਨੁਕਸਾਨ ਦਾ ਜਾਇਜ਼ਾ ਲੈ ਕੇ ਉਹਦੀ ਕੀਮਤ ਵੀ ਅੰਗੂਗੀ ਤੇ ਪੰਜਾਬ ਸਰਕਾਰ ਦੇ ਖਿਲਾਫ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸੰਘਰਸ਼ ਵੀ ਹੈ ਜਿਹੜੇ ਸ਼ੁਰੂ ਹੋਣੇ ਆ।
ਜਥੇਦਾਰ ਸਾਹਿਬ, ਦੱਸਿਆ ਜਾ ਰਿਹਾ ਵੀ ਸੂਤਰਾਂ ਦੇ ਹਿਸਾਬ ਨਾਲ ਕਿ ਤਕਰੀਬਨ ਦੋ ਦਰਜਨ ਤੋਂ ਵੱਧ ਜਿਹੜੀਆਂ ਟਰਾਲੀਆਂ ਨੇ ਹਾਲੇ ਤੱਕ ਗਾਇਬ ਨੇ।
ਬਿਲਕੁਲ, ਦੋ ਦਰਜਨ ਤਕਰੀਬਨ, ਅਜੇ ਉਹ ਗਿਣਤੀ ਵੱਧ ਵੀ ਸਕਦੀ ਹੈ। ਦੋ ਦਰਜਨ ਜਿਹੜੀਆਂ ਟਰਾਲੀਆਂ ਉਹ ਸਾਡੇ ਕੋਲ ਲਿਸਟ ਪਹੁੰਚੀ ਹੈ ਪਿੰਡਾਂ ਦੀ, ਉਹ ਅਜੇ ਗਾਇਬ ਨੇ, ਥਿਆਈਆਂ ਨਹੀਂ।
ਹੂੰ।
ਤੇ ਟਰੈਕਟਰ ਹੈ ਵੱਡੀ ਪੱਧਰ ਤੇ ਨੁਕਸਾਨੇ ਗਏ ਆ। ਇੱਥੋਂ ਤੱਕ ਹੈ ਵੀ ਸਾਡੇ ਟਰੈਕਟਰਾਂ ਦੇ ਟਾਇਰ ਕੱਢ ਕੇ ਲੈ ਕੇ ਗਏ ਆ, ਟਰਾਲੀ ਦੀਆਂ ਹੁੱਕਾਂ ਕੱਢੀਆਂ ਗਈਆਂ।
ਅੱਛਾ ਜੀ।
ਵੱਡੀ ਪੱਧਰ ਤੇ ਸਾਡੇ ਜਿਹੜੇ ਹੋਰ ਚੁੱਲ੍ਹੇ ਨਾਲ ਸੰਬੰਧਿਤ ਸਮਾਨ ਹੈ, ਸਿਲੰਡਰ ਐਰਾ ਵਗੈਰਾ, ਸਾਡੇ ਏਸੀ, ਕੁੱਲ ਕੂਲਰ ਵਗੈਰਾ, ਪੱਖੇ ਸਾਰੇ ਚੋਰੀ ਕੀਤੇ ਗਏ।
ਹੂੰ।
ਜਿਹੜਾ ਸਾਡੇ ਮੋਰਚੇ ਤੇ ਹਮਲਾ ਕਰਕੇ ਸਾਡਾ ਸਮਾਨ ਦੀ ਲੁੱਟ ਖਸੁੱਟ ਕੀਤੀ ਆ। ਅੱਜ ਸਾਡੀ ਮੀਟਿੰਗ ਪਹਿਲੀ, ਉਸ ਤੋਂ ਬਾਅਦ ਪਹਿਲੀ ਮੀਟਿੰਗ ਹੋਈ ਹੈ ਜਿਹਦੇ ਸਾਡਾ ਅੱਜ ਉਹ ਲੇਖਾ ਜੋਖਾ ਕੀਤਾ ਗਿਆ।
ਇਹ ਮੀਟਿੰਗ ਹੋਈ ਹੈ, ਕੀ ਜਿਹੜਾ ਕਿ ਹੁਣ ਸਿਲਸਿਲਾ ਜਿਹੜਾ ਚੱਲਦਾ ਪਿਆ ਤੇ ਕੀ ਜਿਹੜਾ ਹੱਲ ਦਾ ਨਿਕਲਿਆ ਹੁਣ?
ਦੇਖੋ, ਅੱਜ ਸਾਡੀ ਕੇ ਐਮ ਐਮ ਦੀ ਮੀਟਿੰਗ ਹੈ ਜਿਹੜੀ ਇੱਥੇ ਕਾਫੀ ਤਕਰੀਬਨ ਗਿਆਰਾਂ ਵਜੇ ਤੋਂ ਸਟਾਰਟ ਹੋਈ ਹੈ ਤੇ ਹੁਣ ਤੱਕ ਵੀ ਚੱਲ ਰਹੀ ਹੈ।
ਹੂੰ।
ਬਹੁਤ ਸਾਰੇ ਮਸਲੇ ਸੀ ਸਾਡੇ ਜਿਹੜੇ ਤੇਰਾਂ ਫਰਵਰੀ ਤੋਂ ਲਗਾਤਾਰ ਤੇਰਾਂ ਮਹੀਨਿਆਂ ਤੋਂ ਉੱਪਰ ਜਿਹੜਾ ਸਾਡਾ ਦੋਏ ਖਨੌਰੀ ਤੇ ਸ਼ੰਭੂ ਬਾਰਡਰ ਮੋਰਚੇ ਚੱਲੇ ਆ।
ਹੂੰ।
ਉੱਥੇ ਵੱਡੀ ਪੱਧਰ ਤੇ ਪੰਜਾਬ ਸਰਕਾਰ ਨੇ ਤੇ ਪੰਜਾਬ ਪੁਲਿਸ ਨੇ ਮਿਲ ਕੇ ਸਾਡੇ ਮੋਰਚੇ ਲੁੱਟੇ ਆ, ਟਰੈਕਟਰ ਟਰਾਲੀਆਂ ਭੰਨੇ ਆ, ਵੱਡੀ ਪੱਧਰ ਤੇ ਲੁੱਟ ਕੀਤੀ ਆ ਸਾਡੇ ਮੋਰਚਿਆਂ ਦੀ।
ਹੂੰ।
ਇਸ ਕਰਕੇ ਉਹਦੇ ਜਿੰਨੇ ਵਹੀਕਲ ਸਾਡੇ ਗੁੰਮ ਹੋਏ ਆ, ਸਮਾਨ ਕਿੰਨੇ ਦਾ ਫੁੱਟ ਗਿਆ, ਸਾਡੇ ਕਿੰਨੇ ਕੁ ਜਿਹੜੇ ਘਰ ਹੈ ਉਹ ਢਾਹੇ ਗਏ ਆ, ਉਹਨਾਂ ਦੀ ਕੀਮਤ ਕੀ ਹੈ, ਉਹ 'ਤੇ ਕਾਫੀ ਵਿਚਾਰ ਚਰਚਾ ਹੋਈ ਹੈ, ਜਿਹਦੇ ਉੱਤੇ ਅਸੀਂ ਛੇ ਮੈਂਬਰੀ ਕਮੇਟੀ ਇੱਕ ਬਣਾਈ ਹੈ, ਜਿਹੜੀ ਇਹ ਸਾਰੇ ਹਿਸਾਬ ਕਿਤਾਬ ਦਾ ਨਸ਼ਾ ਜਿਹੜਾ ਨੁਕਸਾਨ ਦਾ ਜਾਇਜ਼ਾ ਲੈ ਕੇ ਉਹਦੀ ਕੀਮਤ ਵੀ ਅੰਗੂਗੀ ਤੇ ਪੰਜਾਬ ਸਰਕਾਰ ਦੇ ਖਿਲਾਫ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸੰਘਰਸ਼ ਵੀ ਹੈ ਜਿਹੜੇ ਸ਼ੁਰੂ ਹੋਣੇ ਆ।
ਜਥੇਦਾਰ ਸਾਹਿਬ, ਦੱਸਿਆ ਜਾ ਰਿਹਾ ਵੀ ਸੂਤਰਾਂ ਦੇ ਹਿਸਾਬ ਨਾਲ ਕਿ ਤਕਰੀਬਨ ਦੋ ਦਰਜਨ ਤੋਂ ਵੱਧ ਜਿਹੜੀਆਂ ਟਰਾਲੀਆਂ ਨੇ ਹਾਲੇ ਤੱਕ ਗਾਇਬ ਨੇ, ਜਿਹੜੀਆਂ ਲੱਭੀਆਂ ਨਹੀਂ ਗਈਆਂ।
ਬਿਲਕੁਲ, ਦੋ ਦਰਜਨ ਤਕਰੀਬਨ, ਅਜੇ ਉਹ ਗਿਣਤੀ ਵੱਧ ਵੀ ਸਕਦੀ ਹੈ। ਦੋ ਦਰਜਨ ਜਿਹੜੀਆਂ ਟਰਾਲੀਆਂ ਉਹ ਸਾਡੇ ਕੋਲ ਲਿਸਟ ਪਹੁੰਚੀ ਹੈ ਪਿੰਡਾਂ ਦੀ, ਉਹ ਅਜੇ ਗਾਇਬ ਨੇ, ਥਿਆਈਆਂ ਨਹੀਂ।
ਹੂੰ।
ਤੇ ਟਰੈਕਟਰ ਹੈ ਵੱਡੀ ਪੱਧਰ ਤੇ ਨੁਕਸਾਨੇ ਗਏ ਆ। ਇੱਥੋਂ ਤੱਕ ਹੈ ਵੀ ਸਾਡੇ ਟਰੈਕਟਰਾਂ ਦੇ ਟਾਇਰ ਕੱਢ ਕੇ ਲੈ ਕੇ ਗਏ ਆ, ਟਰਾਲੀ ਦੀਆਂ ਹੁੱਕਾਂ ਕੱਢੀਆਂ ਗਈਆਂ।
ਅੱਛਾ ਜੀ।
ਜਾਣੀ ਸਰਕਾਰ ਨੇ ਮਤਲਬ ਪੁਲਿਸ ਨੇ ਮਿਲੀ ਭੁਗਤ ਨਾਲ ਸਾਡੇ ਮੋਰਚੇ ਦੀ ਲੁੱਟ ਕਰਵਾਈ ਹੈ।
ਹੂੰ।
ਵੱਡੀ ਪੱਧਰ ਤੇ ਸਾਡੇ ਜਿਹੜੇ ਹੋਰ ਚੁੱਲ੍ਹੇ ਨਾਲ ਸੰਬੰਧਿਤ ਸਮਾਨ ਹੈ, ਸਿਲੰਡਰ ਐਰਾ ਵਗੈਰਾ, ਸਾਡੇ ਏਸੀ, ਕੁੱਲ ਕੂਲਰ ਵਗੈਰਾ, ਪੱਖੇ ਸਾਰੇ ਚੋਰੀ ਕੀਤੇ ਗਏ ਆ।
ਹੂੰ। ਕਿਵੇਂ ਵੇਖਦੇ ਹੋ ਵੀ ਜਦੋਂ ਪਹਿਲਾਂ ਸਰਕਾਰ ਨਹੀਂ ਸੀ ਬਣੀ ਉਦੋਂ ਧਰਨਿਆਂ ਦੇ ਵਿੱਚ ਆਪ ਨਾਲ ਆ ਕੇ ਬੈਠੇ ਨੇ ਤੇ ਹੁਣ ਉਹਨਾਂ ਹੀ ਕਿਸਾਨਾਂ ਦੇ ਧਰਨੇ ਜਿਹੜੇ ਚੁਕਾਈ ਜਾਂਦੇ ਨੇ?
ਦੇਖੋ, ਸਾਡੇ ਸਿਰਫ ਇਕੱਲੇ ਕਿਸਾਨ ਯੂਨੀਅਨਾਂ ਦੇ ਨਹੀਂ, ਕੇ ਐਮ ਐਮ ਦੇ ਨਹੀਂ, ਸਾਰੇ ਪੰਜਾਬ ਦੇ ਕਿਸਾਨਾਂ ਦੇ ਮਨਾਂ ਦੇ ਵਿੱਚ ਇਸ ਗੱਲ ਦਾ ਰੋਸ ਹੈ ਪੰਜਾਬ ਸਰਕਾਰ ਦੇ ਖਿਲਾਫ ਕਿ ਜਿਹੜੀ ਭਗਵੰਤ ਮਾਨ ਸਰਕਾਰ ਸਾਡੇ ਧਰਨਿਆਂ ਦੇ ਵਿੱਚੋਂ ਨਿਕਲੀ ਹੈ ਤੇ ਵੱਡੀ ਸਪੋਰਟ ਸਾਡੇ ਕਿਸਾਨਾਂ ਦੀ ਉਸ ਨੂੰ ਰਹੀ ਹੈ।
ਹੂੰ। ਹੂੰ।
ਉਹਨੇ ਜਿਹੜਾ ਹੁਣ ਤੱਕ ਉਹ ਕਹਿੰਦਾ ਰਿਹਾ ਵੀ ਕੇਂਦਰ ਨਾਲ ਸੰਬੰਧਿਤ ਮੰਗਾਂ ਨੇ, ਕੇਂਦਰ ਦੇ ਨਾਲ ਗੱਲਬਾਤ ਕਰੋ, ਮੈਂ ਅੱਗੇ ਜਾ ਕੇ ਅਗਵਾਈ ਕਰੂੰਗਾ ਤੁਹਾਡੀ, ਮੈਂ ਕਿਸਾਨਾਂ ਦਾ ਵਕੀਲ ਹਾਂ, ਉਸੇ ਨੇ ਅੱਜ ਕਿਸਾਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਇਸ ਕਰਕੇ ਵੱਡਾ ਰੋਸ ਹੈ ਸਾਡੇ ਪੰਜਾਬ ਦੇ ਕਿਸਾਨਾਂ ਦੇ ਵਿੱਚ। ਆਉਣ ਵਾਲੇ ਸਮੇਂ 'ਚ ਸਵਾਲ ਪੁੱਛੇ ਜਾਣੇ ਆ ਪਿੰਡਾਂ ਦੇ ਵਿੱਚੋਂ। ਅਸੀਂ ਸਵਾਲ ਪੁੱਛਾਂਗੇ ਕਿ ਸਾਡਾ ਕਸੂਰ ਕੀ ਸੀ, ਕੀ ਅਸੀਂ ਦਿੱਲੀ ਨਾਲ ਸਾਡਾ ਸੰਘਰਸ਼ ਸੀ, ਪੰਜਾਬ ਸਰਕਾਰ ਦਾ ਅਸੀਂ ਕੀ ਵਿਗਾੜਿਆ ਸੀ ਤੇ ਸਾਡੇ ਮੋਰਚੇ ਕਿਉਂ ਲੁੱਟੇ, ਸਾਡੇ ਟਰੈਕਟਰ ਚੋਰੀ ਕਿਉਂ ਕੀਤੇ, ਸਾਡੀਆਂ ਗੱਡੀ ਚੋਰੀ ਕਿਉਂ ਹੋਈਆਂ, ਗੱਡੀ ਕਿਉਂ ਭੰਨੀਆਂ, ਸਾਡਾ ਕੀਮਤੀ ਸਮਾਨ ਕਿਉਂ ਲੁੱਟਿਆ, ਇਹ ਸਵਾਲ ਪੁੱਛਣੇ ਅਸੀਂ।
ਕਿਵੇਂ ਵੇਖਦੇ ਹੋ ਜਿਹੜੀ ਜੰਗ ਸ਼ੁਰੂ ਹੋਈ ਸੀ ਐਮਐਸਪੀ ਤੋਂ, ਜਿਹੜੀ ਜੰਗ ਸ਼ੁਰੂ ਹੋਈ ਸੀ ਤੇ ਹਾਲੇ ਤੀਕਰ ਕਾਫੀ ਸਮਾਂ ਹੋ ਗਿਆ ਜਿਹੜਾ ਕਿ ਵੱਖ-ਵੱਖ ਧਰਨੇ ਲੱਗ ਚੁੱਕੇ ਨੇ, ਧਰਨੇ ਚੁਕਾਏ ਜਾ ਚੁੱਕੇ ਨੇ, ਪਰ ਫਿਰ ਵੀ ਉਹ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਗਈਆਂ ਹਾਲੇ ਤੱਕ।
ਦੇਖੋ, ਇਹਨੂੰ ਅਸੀਂ ਇਹ ਦੇਖਦੇ ਹਾਂ ਵੀ ਸਾਡੇ ਭਾਰਤ ਦੇ ਕਿਸਾਨਾਂ ਦੀ ਬਦਕਿਸਮਤੀ ਹੈ, ਕਿਉਂਕਿ ਅਸੀਂ ਸਾਡੇ ਜਿਹੜੇ ਤਿੰਨ ਫੋਰਮ ਹੈ ਪੰਜਾਬ ਦੇ ਵਿੱਚ, ਖਾਸ ਕਰਕੇ ਜਿਹੜੇ ਅਗਵਾਈ ਕਰਦੇ ਆ ਕੁੱਲ ਦੁਨੀਆ ਦੀ, punjab ਅਗਵਾਈ ਕਰਦਾ, ਉਹਦੇ ਵਿੱਚ ਤਿੰਨ ਫੋਰਮਾਂ, ਉਹ ਤਿੰਨੇ ਫੋਰਮਾਂ ਦੀ ਸਾਂਝ ਨਹੀਂ ਬਣ ਸਕੀ। ਇਕੱਠੇ ਹੋਏ ਬਿਨਾਂ ਸਰਕਾਰ ਕਿਸੇ ਦੀ ਨਹੀਂ ਮੰਨਦੀ। ਸਰਕਾਰ ਦਾ ਜ਼ੋਰ ਇਸ ਗੱਲ ਤੇ ਲੱਗਿਆ ਹੋਇਆ ਜੇ ਵੀ ਕਿ ਇਹਨਾਂ ਨੂੰ ਪਾੜ ਕੇ ਵੱਡੀ ਪੱਧਰ ਤੇ ਇਹਨਾਂ ਦੇ ਵਿੱਚ ਫੁੱਟ ਪੈਦਾ ਕੀਤੀ ਜਾਵੇ ਤੇ ਸੰਘਰਸ਼ punjab ਦੀ ਧਰਤੀ ਤੋਂ ਖੜਾ ਨਾ ਹੋਵੇ। ਜਾਣੀ ਅਸੀਂ ਬਦਕਿਸਮਤੀ ਸਮਝਦੇ ਹਾਂ ਇਹਨਾਂ ਨੂੰ ਇੱਥੋਂ ਸਾਡੇ punjab ਦੇ ਕਿਸਾਨਾਂ ਦੀ। ਸਾਡੀ ਕੋਸ਼ਿਸ਼ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਸੰਗਠਨ ਇਕੱਠੇ ਹੋ ਕੇ punjab ਸਰਕਾਰ ਦੇ ਖਿਲਾਫ ਇੱਕ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਉਹ ਸ਼ੁਰੂ ਕਰਕੇ ਉਹ ਕੇਂਦਰ ਸਰਕਾਰ ਵੱਲ ਸੇਧਿਤ ਹੋਊਗਾ।
ਕੀ ਤੱਕ ਜਿਹੜੀ ਤਰੀਕ ਹੈ ਹਾਲੇ ਤੱਕ ਫਾਈਨਲ ਕੀਤੀ ਗਈ ਹੈ, ਇਹ ਅਗਲਾ ਜਿਹੜਾ ਮੋਰਚਾ ਹੁਣ ਕੱਢਿਆ ਜਾਣਾ?
ਦੇਖੋ, ਅਗਲੀ ਮੀਟਿੰਗ ਇਹ ਸਾਡੀ ਸੋਲਾਂ ਤਰੀਕ ਦੀ ਇੱਥੇ ਹੀ ਅਸੀਂ ਮੀਟਿੰਗ ਰੱਖੀ ਹੈ, ਦੁਬਾਰੇ ਮੀਟਿੰਗ ਹੋਣੀ ਹੈ ਉਹਦੇ ਵਿੱਚ, ਕਿਉਂਕਿ ਬਹੁਤ ਇੱਕ ਕੰਮ ਦਾ ਜ਼ੋਰ ਹੈ, ਕਣਕ ਦੀ ਵਾਢੀ ਦਾ ਸਮਾਂ ਹੈ, ਆਗੂ ਰੁਝੇ ਹੋਏ ਹੈ, ਬਹੁਤ ਸਾਰੇ ਰੁਝੇਵੇਂ ਆ, ਜੇ ਪਿੰਡਾਂ ਦੇ ਰੁਝੇਵੇਂ ਆ, ਪਿੰਡਾਂ ਦੀਆਂ ਲਿਸਟਾਂ ਸਮਾਨ ਜਾਣੀ ਵੱਡਾ ਉਲਝਾਇਆ ਗਿਆ ਸਾਡੇ ਕਿਸਾਨਾਂ ਨੂੰ। ਇਸ ਕਰਕੇ ਉਹਦੀ ਅਸੀਂ ਕੁੱਲ ਲਿਸਟਾਂ ਲੁਸਟਾਂ ਬਣਾ ਕੇ ਮੀਟਿੰਗ ਕਰਾਂਗੇ। ਸਤਾਰਾਂ ਤਰੀਕ ਦੀ ਮੀਟਿੰਗ ਤੇ ਹੋ ਸਕਦਾ ਅਸੀਂ ਅਗਲੇ ਪ੍ਰੋਗਰਾਮ ਦਾ ਐਲਾਨ ਕਰੀਏ।
ਦੇਖੋ, ਜੋ ਸਾਡਾ ਉੱਨੀ ਤਰੀਕ ਨੂੰ ਸਰਕਾਰ ਨੇ ਉੱਥੇ ਸਾਡੇ ਆਗੂਆਂ ਨੂੰ, ਸਾਨੂੰ, ਮੈਂ ਵੀ ਵਿੱਚ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਤਾਂ ਜਿਹੜਾ ਸਾਡੇ ਮੋਰਚੇ ਤੇ ਹਮਲਾ ਕਰਕੇ ਸਾਡਾ ਸਮਾਨ ਦੀ ਲੁੱਟ ਖਸੁੱਟ ਕੀਤੀ ਆ। ਅੱਜ ਸਾਡੀ ਮੀਟਿੰਗ ਪਹਿਲੀ, ਉਸ ਤੋਂ ਬਾਅਦ ਪਹਿਲੀ ਮੀਟਿੰਗ ਹੋਈ ਹੈ ਜਿਹਦੇ ਸਾਡਾ ਅੱਜ ਉਹ ਲੇਖਾ ਜੋਖਾ ਕੀਤਾ ਗਿਆ ਔਰ ਸਰਕਾਰ ਨਾਲ ਜੋ ਹੈਗੇ ਆ ਅਗਲੇ ਟਕਰਾਵੇਂ ਕਵਾਂਗੇ ਅਸੀਂ ਵੀ ਉਹ ਤਰੀਕਾਂ ਹੀ ਦੇਤੀਆਂ ਨੇ।
ਕਿਵੇਂ ਵੇਖਦੇ ਹੋ, ਪਹਿਲਾਂ ਭਗਵੰਤ ਮਾਨ ਮੀਟਿੰਗ ਛੱਡ ਕੇ ਚੱਲ ਜਾਂਦਾ ਤੇ ਫਿਰ ਰਾਤੋਂ ਰਾਤ ਜਿਹੜੇ ਕੀ ਆ ਟਿਕਾਣੇ ਕਿਸਾਨਾਂ ਦੇ ਜਿਹੜੇ ਕਿ ਚੁਕਾ ਦਿੱਤੇ ਜਾਂਦੇ ਨੇ?
ਬਿਲਕੁਲ, ਇਹ ਦਰਅਸਲ 'ਚ ਇਹਦੇ ਨਾਲ ਸਾਡਾ ਕੋਈ ਰੌਲਾ ਨਹੀਂ ਸੀ। ਇਹਨੇ ਤੇ ਹੁਣ ਖਾਮ ਖਾ ਆਪਣੇ ਗਲ ਪਲਾ ਪਾਈ ਆ ਇਹ, ਤੇ ਇਹ ਇਹਨੂੰ ਗਲੋਂ ਲਾਹੁਣੀ ਬਹੁਤ ਔਖੀ ਹੋਣੀ ਆ। ਜਦੋਂ ਕਹਿੰਦੇ ਆ ਵੀ ਕਿਸੇ ਦਾ ਮਾੜਾ ਟਾਈਮ ਆਉਂਦਾ ਨਾ ਤੇ ਉਹਨੂੰ ਦੱਸ ਕੇ ਨਹੀਂ ਆਉਂਦਾ, ਇਹ ਆਪ ਹੀ ਕਹਿੰਦਾ ਹੁੰਦਾ ਰੱਬ ਡਾਂਗ ਨਹੀਂ ਮਾਰਦਾ, ਬੰਦੇ ਦੀ ਮੱਤ ਮਾਰਦਾ। ਇਹਦੀ ਵੀ ਮੱਤ ਮਾਰੀ ਆ, ਇਹਦੀ ਹੁਣ ਮੱਤ ਮਾਰੀ ਗਈ ਆ ਜਿਹੜਾ ਇਹਨੇ ਇਹ ਕੰਮ ਕੀਤਾ। ਤੇ ਜਿਹੜਾ ਪਿੰਡਾਂ ਦੀ ਵੋਟ ਆ ਤੇ ਪਿੰਡਾਂ 'ਚੋਂ ਇਹ ਜਿੱਤਿਆ ਸੀ, ਤੇ ਹੁਣ ਪਿੰਡਾਂ ਵਾਲੇ ਇਹਨੂੰ ਇਹਨੂੰ ਇਹਦੇ ਨਾਲ ਨਜਿੱਠਣਾ। ਅਕਾਲੀਆਂ ਨੂੰ ਤਾਂ ਤਿੰਨ ਸੀਟਾਂ ਆ ਗਈਆਂ, ਇਹਨੂੰ ਤੇ ਇੱਕ ਵੀ ਨਹੀਂ ਆਉਂਦੀ ਹੁਣ ਅੱਗੇ।
ਦੇਖ ਰਹੇ ਹਾਂ ਪਿੰਡਾਂ ਦੇ ਵਿੱਚ ਕਾਫੀ ਵਿਰੋਧ ਵੀ ਕੀਤਾ ਜਾ ਰਿਹਾ, ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਉਹਨਾਂ ਵਿੱਚ ਵੜਿਆ ਵੀ ਵੜਨ ਵੀ ਨਹੀਂ ਦਿੱਤਾ ਜਾ ਰਿਹਾ।
ਨਹੀਂ, ਸਾਰੇ ਪਿੰਡਾਂ 'ਚ ਲੋਕਾਂ ਨੇ ਆਪ ਵਿਰੋਧ ਕਰਨਾ ਜੀ। ਦੇਖੋ, ਪਿੰਡਾਂ ਦੇ ਵਿੱਚ ਖੇਤੀ ਆ, ਜੇ ਤੁਸੀਂ ਖੇਤੀ ਸੈਕਟਰ ਨੂੰ ਬਰਬਾਦ ਕਰਨ ਲਈ ਬੈਠੇ ਜੇ ਤੇ ਫਿਰ ਖੇਤੀ ਸੈਕਟਰ ਹੀ ਨਾ ਰਿਹਾ ਤਾਂ ਛੋਟਾ ਵਪਾਰੀ ਨਹੀਂ ਰਹਿਣਾ, ਦੁਕਾਨਦਾਰ ਨਹੀਂ ਰਹਿਣਾ, ਤੇ ਬਚੂ ਕੌਣ? ਇਹ ਤੇ ਕਾਰਪੋਰੇਟ ਦੇ ਹੱਥ 'ਚ ਦੇਣ ਨੂੰ ਇਹਦੀ ਤੇ ਜਿਹੜੀ ਇਹ ਗੰਢ ਤੋਪਾ ਬੀਜੇਪੀ ਨਾਲ ਹੋ ਗਈ।
ਜਦੋਂ ਸਰਕਾਰ ਬਣਾਉਣੀ ਸੀ ਉਦੋਂ ਬੜੇ ਦਾਅਵੇ ਕੀਤੇ ਗਏ ਵੀ ਤੇਈ ਤੇਈ ਜਿਹੜੀਆਂ ਤੇਈ ਫਸਲਾਂ ਨੇ ਉਹਨਾਂ ਉੱਤੇ ਐਮਐਸਪੀ ਦਿੱਤੀ ਜਾਊਗੀ, ਆਖਿਆ ਸੀ ਵੀ ਮਿੰਟਾਂ 'ਚ ਐਂ ਕਰ ਦਿਆਂਗੇ, ਪਰ ਹਾਲੇ ਤੀਕਰ ਤਿੰਨ ਸਾਲ ਹੋ ਗਏ ਤੇ ਉਹ ਐਮਐਸਪੀ ਪੱਕੀ ਨਹੀਂ ਹੋਈ।
ਦੇਖੋ, ਗੱਲਾਂ ਕਰ ਲੈਣੀਆਂ ਬੜੀਆਂ ਸੌਖੀਆਂ, ਰਾਜ ਚਲਾਉਣਾ ਬੜਾ ਔਖਾ।
ਜਿਹੜੇ ਨੌਟੰਕੀ ਵਾਲੇ ਭੰਡ ਹੁੰਦੇ ਆ ਨਾ, ਇਹ ਭੰਡਾਂ ਵਾਲਾ ਜਿਹੜਾ ਕੰਮ ਕਿਸੇ ਦਾ ਹੁੰਦਾ ਉਹੀ ਕਰੇ ਤੇ ਵਧੀਆ ਰਹਿੰਦਾ। ਜੇ ਉਹ ਕੰਮ ਤੋਂ ਬਾਹਰ ਜਾ ਕੇ ਦੂਜਾ ਕੰਮ ਕਰੂਗਾ ਨਾ, ਤਾਂ ਫਿਰ ਉਹਨੂੰ ਜੋ ਉਹਦਾ ਹਾਲ ਹੁੰਦਾ, ਜੋ ਇਹਨਾਂ ਦਾ ਹੋਣਾ, ਤੁਸੀਂ ਦੇਖੋਗੇ ਸਾਰੇ।